ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਇੱਕ ਸਰਦਾਰ ਮੁੰਡਾਕਹਾਣੀਭਾਗ ਛੇ। ਅਸੀਂ ਪਹੁੰਚ ਗਏ ਤੇ ਅਸੀਂ ਦੇਖਿਆ ਕਿ ਉਸ ਸਮੇਂ ਹਜੇ ਦਰਵਾਜ਼ਾ ਹੀ ਨਹੀਂ ਸੀ ਖੁੱਲ੍ਹਿਆ ਸਕੂਲ ਦਾ, ਤੇ ਮੇਰੇ ਪਾਪਾ ਨੂੰ ਵਾਰ-ਵਾਰ ਫੋਨ ਆ ਰਹੇ ਸਨ ਕਿ ਆਪਣੇ ਬੱਚੇ ਨੂੰ ਤੁਸੀਂ ਮੈਰੀਟੋਰੀਅਸ ਸਕੂਲ ਫਿਰੋਜ਼ਪੁਰ ਹਕੂਮਤ ਸਿੰਘ ਵਾਲੇ ਹੀ ਦਾਖਲ ਕਰਵਾਓ। ਫਿਰ ਉੱਥੇ ਹੀ ਇੱਕ ਸਾਂਵਲੇ ਜਿਹੇ ਰੰਗ ਦੀ ਪੰਜਾਬੀ ਸੂਟ ਪਾਈ ਆ ਰਹੀ ਸੀ ਤੇ ਨਾਲ ਉਸਦੇ ਪਾਪਾ ਸੀ। ਉਸਦੀ ਲੰਮੀ ਗੁੱਤ, ਮੋਟੀਆਂ ਮੋਤੀਆਂ ਵਰਗੀਆਂ ਅੱਖਾਂ, ਸਾਂਵਲੇ ਰੰਗ 'ਚ ਵੀ ਉਹ ਕਹਿਰ ਢਾਹ ਰਹੀ ਸੀ। ਮੈਂ ਗੱਲ ਕਰ ਰਹੀ ਹਾਂ ਸੀਰਤ, ਜੋ ਕਿ ਅੱਗੇ ਜਾ ਕੇ ਮੇਰੀ ਵਧੀਆ ਦੋਸਤ ਬਣਨ ਵਾਲੀ ਸੀ। ਉੱਥੋਂ ਹੀ ਸਾਡੀ ਗੱਲਬਾਤ ਸ਼ੁਰੂ ਹੋ ਗਈ। ਉਸਨੇ ਦੱਸਿਆ ਕਿ ਉਸਨੇ ਮੈਡੀਕਲ ਸਟਰੀਮ ਰੱਖਣੀ ਹੈ ਤੇ ਮੈਂ ਉਸਨੂੰ ਕਿਹਾ ਕਿ ਮੈਂ ਕਮਰਸ ਕਰਨੀ ਹੈ। ਫਿਰ ਹੋਰ ਸਭ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਫਿਰ ਸਕੂਲ ਓਪਨ ਹੋ ਗਿਆ ਤੇ ਅਸੀਂ ਸਭ ਅੰਦਰ ਚਲੇ ਗਏ। ਫਿਰ ਵਾਰੀ-ਵਾਰੀ ਕਰਕੇ ਹੋਰ ਵੀ ਬਹੁਤ ਬੱਚੇ ਆ ਰਹੇ ਸੀ। ਫਿਰ ਅਸੀਂ ਵੀ ਅੰਦਰ ਚਲੇ ਗਏ ਤੇ ਵੇਟਿੰਗ ਹਾਲ ਬੈਠ ਗਏ, ਕਿਉਂਕਿ ਸਭ ਨੂੰ ਸੀਰੀਅਲ ਨੰਬਰ ਦੇ ਅਨੁਸਾਰ ਬੁਲਾਇਆ ਜਾ ਰਿਹਾ ਸੀ। ਸਾਡੀ ਵਾਰੀ ਹਜੇ ਰੁਕ ਕੇ ਸੀ। ਇੰਨੇ 'ਚ ਹੀ ਇੱਕ ਹੋਰ ਚਿੱਟੇ ਰੰਗ ਵਾਲੀ ਹੋਰ ਕੁੜੀ ਆ ਗਈ। ਉਸਦੇ ਹਰੇ ਰੰਗ ਦਾ ਸੂਟ ਪਾਇਆ ਸੀ ਤੇ ਗੋਰਾ ਗੋਰਾ ਰੰਗ ਉਸਦਾ ਧੁੱਪ ਕਾਰਨ ਲਾਲ ਹੋ ਰਿਹਾ ਸੀ। ਉਸਦੀਆਂ ਨਿੱਕੀਆਂ ਨਿੱਕੀਆਂ ਅੱਖਾਂ ਤੇ ਚਿੱਟੇ ਦੰਦ, ਹੱਸਦੀ ਹੋਈ ਸਾਡੇ ਵੱਲ ਹੀ ਵੱਧਦੀ ਆ ਰਹੀ ਸੀ। ਫਿਰ ਉਹ ਸਾਡੇ ਨਜ਼ਦੀਕ ਹੀ ਆ ਕੇ ਬੈਠ ਗਈ ਤੇ ਫਿਰ ਗੱਲਾਂ ਗੱਲਾਂ 'ਚ ਹੀ ਪਤਾ ਲੱਗਿਆ ਕਿ ਉਹ ਵੀ ਮੇਰੇ ਨੇੜੇ ਸ਼ਹਿਰ ਦੀ ਹੀ ਸੀ। ਫਿਰ ਮੈਂ, ਸੀਰਤ ਅਤੇ ਸੰਜੋਲੀ ਨੇ ਕਾਫੀ ਗੱਲਾਂ ਬਾਤਾਂ ਕੀਤੀਆਂ ਤੇ ਅਸੀਂ ਥੋੜ੍ਹੇ ਹੀ ਸਮੇਂ 'ਚ ਚੰਗੀਆਂ ਦੋਸਤ ਬਣ ਗਈਆਂ। ਤਿੰਨ ਵੱਜ ਚੁੱਕੇ ਸੀ ਸਾਨੂੰ ਉੱਥੇ ਬੈਠਿਆਂ ਨੂੰ, ਪਰ ਹਜੇ ਵੀ ਸਾਡੀ ਵਾਰੀ ਨਹੀਂ ਸੀ ਆਈ। ਫਿਰ ਜਸਕਰਨ ਵੀਰਾ ਮੇਰੇ ਲਈ ਖਾਣ ਨੂੰ ਪੇਟੀਜ਼ ਅਤੇ ਕੋਲਡ ਡਰਿੰਕ ਲੈ ਕੇ ਆਇਆ। ਫਿਰ ਸਭ ਖਾਣ ਪੀਣ ਤੋਂ ਬਾਅਦ ਥੋੜ੍ਹੀ ਭੁੱਖ ਸ਼ਾਂਤ ਹੋਈ, ਕਿਉਂਕਿ ਭੁੱਖ ਨਾਲ ਮੇਰੀ ਜਾਨ ਨਿਕਲ ਰਹੀ ਸੀ। ਪਰ ਪੈਟੀ ਬਿਲਕੁਲ ਵੀ ਟੇਸਟੀ ਨਹੀਂ ਸੀ, ਪਰ ਖਾਣੀ ਪਈ ਕਿਉਂਕਿ ਨੇੜੇ ਤੇੜੇ ਖਾਣ ਨੂੰ ਹੋਰ ਕੁਝ ਨਹੀਂ ਸੀ। ਫਿਰ ਤਕਰੀਬਨ ਚਾਰ ਕੁ ਵਜੇ ਮੈਨੂੰ ਬੁਲਾਇਆ ਗਿਆ ਤੇ ਮੈਂ ਫਿਰ ਜਾ ਕੇ ਮੰਮਾ ਪਾਪਾ ਦੇ ਕਹੇ ਅਨੁਸਾਰ ਫਿਰੋਜ਼ਪੁਰ ਸਕੂਲ ਹੀ ਚੁਣ ਲਿਆ ਤੇ ਕਮਰਸ ਸਟਰੀਮ ਰੱਖ ਲਈ। ਫਿਰ ਮੈਮ ਨੇ ਮੈਨੂੰ ਇੱਕ ਫਾਰਮ ਦਿੱਤਾ, ਜੋ ਐਡਮਿਸ਼ਨ ਫਾਰਮ ਸੀ, ਜਿਸ ਨਾਲ ਕੁਝ ਡਾਕੂਮੈਂਟ ਲੱਗਣੇ ਸੀ ਅਤੇ ਫਿਲ ਵੀ ਕਰਨਾ ਸੀ ਤੇ ਉਸ ਵਿੱਚ ਸਾਰੇ ਜ਼ਰੂਰੀ ਸਮਾਨ ਦੀ ਲਿਸਟ ਸੀ। ਫਿਰ ਇਹ ਸਭ ਫਾਰਮੈਲਿਟੀਜ਼ ਪੂਰੀ ਕਰਨ ਤੋਂ ਬਾਅਦ ਅਸੀਂ ਘਰ ਲਈ ਤੁਰ ਪਏ। ਹੁਣ ਆਉਂਦਿਆਂ ਆਉਂਦਿਆਂ ਅਸੀਂ ਭੂਆ ਜੀ ਨੂੰ ਮਿਲਣ ਬਾਰੇ ਸੋਚਿਆ। ਫਿਰ ਅਸੀਂ ਭੂਆ ਕੋਲ ਗਏ ਤੇ ਭਾਬੀ ਨੇ ਜਲਦੀ ਹੀ ਕੋਲਡ ਡਰਿੰਕ ਲਿਆ ਕੇ ਚੌਲ ਬਣਾ ਲਏ ਰਾਇਤੇ ਨਾਲ। ਫਿਰ ਅਸੀਂ ਸਭ ਖਾ ਪੀ ਕੇ ਘਰ ਲਈ ਤੁਰ ਪਏ। ਠੰਡੀ ਠੰਡੀ ਹਵਾ ਮਦਹੋਸ਼ ਕਰ ਰਹੀ ਸੀ, ਕਿਉਂਕਿ ਫਿਰੋਜ਼ਪੁਰ ਸਾਈਡ ਦਰੱਖਤ ਬਹੁਤ ਨੇ ਤੇ ਉਹ ਖੇਤਰ ਜ਼ਿਆਦਾਤਰ ਠੰਡਾ ਹੀ ਰਹਿੰਦਾ ਹੈ ਤੇ ਬਾਰਿਸ਼ ਵੀ ਉੱਧਰ ਬਹੁਤ ਹੁੰਦੀ ਹੈ।
ਫਿਰੋਜ਼ਪੁਰ ਸ਼ਹਿਰ ਨੂੰ ਸ਼ਹੀਦਾਂ ਦੀ ਧਰਤੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਲੈਂਡ ਆਫ ਮਾਰਟੀਅਰਸ। ਫਿਰ ਅਸੀਂ ਘਰ ਆ ਗਏ ਤੇ ਵੀਰਾ ਆਪਣੇ ਘਰ ਲਈ ਰਵਾਨਾ ਹੋ ਗਿਆ। ਬਹੁਤ ਥਕਾਵਟ ਹੋ ਚੁੱਕੀ ਸੀ ਸਾਰੇ ਦਿਨ ਦੀ ਭੱਜ ਦੌੜ ਕਾਰਨ। ਮੈਂ ਸੌਂ ਗਈ ਤੇ ਰਾਤ ਨੂੰ ਰੋਟੀ ਖਾਣ ਟਾਈਮ ਹੀ ਉੱਠੀ ਤੇ ਰੋਟੀ ਪਾਣੀ ਖਾ ਕੇ ਫਿਰ ਸੌਂ ਗਈ। ਜਿੱਦਾਂ ਕਿ ਹੁਣ ਤੱਕ ਤੁਸੀਂ ਸਭ ਨੇ ਸੁਣਿਆ ਕਿ ਹੁਣ ਪ੍ਰੀਤ ਨੇ ਹਕੂਮਤ ਸਿੰਘ ਵਾਲਾ ਮੈਰੀਟੋਰੀਅਸ ਸਕੂਲ ਫਿਰੋਜ਼ਪੁਰ ਵਿਖੇ ਦਾਖਲਾ ਲਿਆ ਸੀ, ਸਭ ਦੇ ਕਹਿਣ ਤੇ, ਜਦ ਕਿ ਉਸ ਦਾ ਦਿਲ ਬਿਲਕੁਲ ਵੀ ਨਹੀਂ ਸੀ ਉੱਥੇ ਜਾਣ ਦਾ। ਕਰਦੇ ਕਰਾਉਂਦਿਆਂ ਹੁਣ ਹੋਸਟਲ ਜਾਣ ਦਾ ਦਿਨ ਵੀ ਆ ਗਿਆ। ਫਿਰ ਮੈਂ ਮੇਰੇ ਜੀਜੂ, ਮੰਮੀ, ਡੈਡੀ ਨਾਲ ਹੋਸਟਲ ਚਲ ਗਈ। ਉਹ ਸਭ ਮੈਨੂੰ ਹੋਸਟਲ ਛੱਡਣ ਗਏ। ਫਿਰ ਮੈਂ ਹੋਸਟਲ ਗਈ ਤੇ ਜਾ ਕੇ ਐਂਟਰੀ ਕਰਵਾਈ ਅਤੇ ਅਸੀਂ ਕਾਰ ਅੰਦਰ ਹੀ ਲੈ ਗਏ। ਫਿਰ ਉਸ ਤੋਂ ਬਾਅਦ ਫਿਰ ਮੈਂ ਦੇਖਿਆ ਹੋਰ ਵੀ ਬਹੁਤ ਸਾਰੇ ਬੱਚੇ ਆਏ ਹੋਏ ਸਨ ਤੇ ਉਹ ਸਭ ਆਪਣੇ ਮਾਂ-ਬਾਪ ਨਾਲ ਗੱਲਾਂ ਬਾਤਾਂ ਕਰ ਰਹੇ ਸਨ ਅਤੇ ਕੁਝ ਰੋ ਰਹੇ ਸਨ, ਕਿਉਂਕਿ ਉਹਨਾਂ ਦੇ ਮੋਮ ਡੈਡ ਹੁਣ ਉਹਨਾਂ ਨੂੰ ਛੱਡ ਕੇ ਜਾਣ ਵਾਲੇ ਸੀ। ਉਹਨਾਂ ਨੂੰ ਦੇਖ ਕੇ ਮੇਰਾ ਤੇ ਮੰਮੀ ਦਾ ਵੀ ਗਲਾ ਭਰ ਆਇਆ, ਕਿਉਂਕਿ ਮਾਂ-ਬਾਪ ਤੋਂ ਬਿਨਾਂ ਰਹਿਣਾ ਬਹੁਤ ਔਖਾ ਹੁੰਦਾ ਹੈ, ਖਾਸ ਤੌਰ ਤੇ ਉਸ ਇਨਸਾਨ ਲਈ ਜੋ ਕਦੇ ਆਪਣੇ ਮਾਂ-ਬਾਪ ਤੋਂ ਦੂਰ ਰਿਹਾ ਹੀ ਨਾ ਹੋਵੇ। ਪ੍ਰੀਤ ਵੀ ਇਸੇ ਤਰ੍ਹਾਂ ਨਿੱਕੇ ਦਿਲ ਦੀ ਸੀ, ਕਿਉਂਕਿ ਉਹ ਰਿਸ਼ਤੇਦਾਰੀ ਵਿੱਚ ਵੀ ਨਹੀਂ ਜਾ ਸੀ ਜਾਂਦੀ ਕਿਤੇ ਜ਼ਿਆਦਾ, ਕਿਉਂਕਿ ਉਸਦਾ ਆਪਣੇ ਘਰ ਅਤੇ ਮਾਂ-ਬਾਪ ਨਾਲ ਬਹੁਤ ਲਗਾਅ ਸੀ। ਅੱਗੇ ਕੁਝ ਟੇਬਲ ਅਤੇ ਚੇਅਰਜ਼ ਲਗਾਈ ਖਾਕੀ ਜਿਹੀ ਵਰਦੀ ਵਿੱਚ ਕੁਝ ਮੈਡਮ ਬੈਠੇ ਸੀ, ਜਿਸ ਵਿੱਚ ਕਈ ਗਾਰਡ ਮੈਮ ਸੀ ਤੇ ਇੱਕ ਵਾਰਡਨ। ਫਿਰ ਮੈਂ ਵਾਰਡਨ ਅਤੇ ਬਾਕੀ ਸਟਾਫ ਨੂੰ ਗੁੱਡ ਆਫਟਰਨੂਨ ਵਿਸ਼ ਕੀਤੀ ਅਤੇ ਉਹਨਾਂ ਨੇ ਮੇਰਾ ਸਾਰਾ ਡਾਟਾ ਨੋਟ ਡਾਊਨ ਕਰਕੇ ਮੈਨੂੰ ਰੂਮ ਦੇ ਦਿੱਤਾ। ਮੇਰਾ ਰੂਮ ਥਰਡ ਫਲੋਰ ਤੇ ਸੀ ਅਤੇ ਏ ਬਲਾਕ 'ਚ। ਫਿਰ ਮੈਂ ਹੌਲੀ ਹੌਲੀ ਕਰ ਕੇ ਆਪਣਾ ਸਾਰਾ ਸਮਾਨ ਉੱਥੇ ਸ਼ਿਫਟ ਕੀਤਾ। ਫਿਰ ਮੈਂ ਜਲਦੀ ਬਾਹਰ ਆ ਗਈ, ਕਿਉਂਕਿ ਫਿਰ ਮੰਮੀ ਡੈਡੀ ਨੇ ਮੈਨੂੰ ਛੱਡ ਕੇ ਆ ਜਾਣਾ ਸੀ ਤੇ ਮੈਂ ਆਪਣਾ ਜ਼ਿਆਦਾ ਤੋਂ ਜ਼ਿਆਦਾ ਸਮਾਂ ਉਹਨਾਂ ਨਾਲ ਬਿਤਾਉਣਾ ਚਾਹੁੰਦੀ ਸੀ। ਫਿਰ ਮੈਂ ਮੋਮ ਡੈਡੀ ਨਾਲ ਕਾਫੀ ਗੱਲਾਂ ਬਾਤਾਂ ਕੀਤੀਆਂ। ਫਿਰ ਉਹਨਾਂ ਦੇ ਜਾਣ ਦਾ ਵੀ ਸਮਾਂ ਹੋ ਗਿਆ ਸੀ। ਫਿਰ ਮੈਂ ਤੇ ਮੰਮੀ ਡੈਡੀ ਇੱਕ ਦੂਸਰੇ ਦੇ ਗਲ ਲੱਗ ਕੇ ਬਹੁਤ ਰੋਏ, ਕਿਉਂਕਿ ਮੇਰਾ ਡੈਡੀ ਨਾਲ ਹੀ ਬਹੁਤ ਹੀ ਜ਼ਿਆਦਾ ਪਿਆਰ ਸੀ। ਵੈਸੇ ਵੀ ਧੀਆਂ ਪਿਓਆਂ ਦੀਆਂ ਲਾਡਲੀਆਂ ਹੁੰਦੀਆਂ। ਵੈਸੇ ਵੀ ਘਰ 'ਚ ਪਹਿਲਾ ਬੱਚਾ ਹੋਣ ਕਾਰਨ ਮੇਰਾ ਸਭ ਬਹੁਤ ਮੋਹ ਕਰਦੇ ਸਨ। ਫਿਰ ਮੰਮੀ ਡੈਡੀ ਤੇ ਜੀਜੂ ਚਲੇ ਗਏ ਘਰ ਨੂੰ ਤੇ ਮੈਂ ਉਹਨਾਂ ਦੇ ਜਾਂਦਿਆਂ ਸਾਰ ਹੀ ਰੂਮ 'ਚ ਜਾ ਕੇ ਰੋਣਾ ਸਟਾਰਟ ਕਰਤਾ, ਕਿਉਂਕਿ ਇਹ ਮੇਰੇ ਲਈ ਸਭ ਤੋਂ ਔਖਾ ਇਮਤਿਹਾਨ ਸੀ ਜ਼ਿੰਦਗੀ ਦਾ। ਜਿਨ੍ਹਾਂ ਬਿਨਾਂ ਮੈਂ ਕਦੇ ਇੱਕ ਮਿੰਟ ਵੀ ਨਹੀਂ ਸੀ ਰਹਿੰਦੀ, ਹੁਣ ਮੈਨੂੰ ਉਹਨਾਂ ਬਿਨਾਂ ਦੋ ਸਾਲ ਕੱਟਣਾ ਮੌਤ ਲੱਗ ਰਿਹਾ ਸੀ। ਸ਼ਾਮ ਦੇ ਸੱਤ ਕੁ ਵਜੇ ਤੱਕ ਹੁਣ ਸਾਰੇ ਬੱਚੇ ਹੋਸਟਲ 'ਚ ਆ ਚੁੱਕੇ ਸਨ ਤੇ ਜੋ ਰਹਿ ਗਏ ਸਨ ਉਹਨਾਂ ਨੇ ਕੱਲ੍ਹ ਨੂੰ ਆਉਣਾ ਸੀ।
ਫਿਰ ਪ੍ਰੀਤ ਦੀ ਇੱਕ ਰੂਮਮੇਟ ਸੀ ਰਮਨ, ਜੋ ਕਿ ਉਸਦੀ ਮਾਸੀ ਦੇ ਪਿੰਡ ਤੋਂ ਹੀ ਸੀ। ਗੋਰਾ ਗੋਰਾ ਰੰਗ, ਮੋਤੀਆਂ ਵਰਗੀਆਂ ਅੱਖਾਂ ਤੇ ਦਿਲ ਖਿੱਚਵਾਂ ਹਾਸਾ ਉਸਦਾ ਸਭ ਨੂੰ ਆਕਰਸ਼ਿਤ ਕਰਦਾ ਸੀ। ਉਸਨੇ ਚੁੱਪ ਜਿਹੀ ਤੋੜਦੇ ਪ੍ਰੀਤ ਨੂੰ ਹਾਈ ਹੈਲੋ ਕੀਤੀ। ਫਿਰ ਉਹ ਗੱਲਾਂ ਕਰਨ ਲੱਗ ਗਈਆਂ ਤੇ ਗੱਲਾਂ ਬਾਤਾਂ ਕਰਦੇ ਕਦੋਂ ਅੱਠ ਵੱਜ ਗਏ ਸਨ, ਉਹਨਾਂ ਨੂੰ ਪਤਾ ਹੀ ਨਾ ਲੱਗਾ। ਫਿਰ ਅੱਠ ਕੁ ਵਜੇ ਮੈਸ ਦੀ ਬੈਲ ਹੋਈ ਡਿਨਰ ਲਈ। ਫਿਰ ਅਸੀਂ ਸਾਰੇ ਜਣੇ ਹੁਣ ਮੈਸ 'ਚ ਜਾ ਕੇ ਲਾਈਨ ਦੇ ਵਿੱਚ ਲੱਗ ਗਏ। ਫਿਰ ਕੜੀ ਟਾਈਮ ਬਾਅਦ ਸਾਡੀ ਵਾਰੀ ਆਈ। ਚੌਲ ਤੇ ਦਾਲ ਬਣੀ ਹੋਈ ਸੀ, ਪਤਲੀ ਜਿਹੀ ਦਾਲ, ਜਿਸ ਨੂੰ ਦੇਖ ਕੇ ਖਾਣ ਨੂੰ ਦਿਲ ਨਹੀਂ ਸੀ ਕਰਦਾ, ਪਰ ਫਿਰ ਵੀ ਨਾ ਚਾਹੁੰਦੇ ਹੋਏ ਉਹ ਖਾਣਾ ਖਾਣਾ ਹੀ ਪਿਆ, ਕਿਉਂਕਿ ਜੇ ਘਰ ਹੁੰਦੇ ਤਾਂ ਮੌਮ ਨੇ ਕੁਝ ਹੋਰ ਬਣਾ ਕੇ ਖਿਲਾ ਦੇਣਾ ਸੀ। ਸਹੀ ਗੱਲ ਹੈ, ਮਾਂ ਬਾਪ ਤੋਂ ਦੂਰ ਰਹਿ ਕੇ ਹੀ ਮਾਂ ਬਾਪ ਦੇ ਪਿਆਰ ਦਾ ਪਤਾ ਲੱਗਦਾ ਹੈ ਤੇ ਉਹਨਾਂ ਦੀ ਇੰਪੋਰਟੈਂਸ ਦਾ। ਉਹ ਬੇਸੁਆਦਾ ਖਾਣਾ ਖਾਂਦੇ ਹੋਏ ਮੇਰੀਆਂ ਅੱਖਾਂ 'ਚ ਹੰਝੂ ਸੀ, ਮਾਂ ਦੇ ਹੱਥਾਂ ਦਾ ਸਵਾਦਿਸ਼ਟ ਖਾਣਾ ਯਾਦ ਕਰਕੇ। ਕਰਦੇ ਕਰਾਉਂਦਿਆਂ ਫਿਰ ਅਸੀਂ ਖਾਣਾ ਫਿਨਿਸ਼ ਕਰਕੇ ਰੂਮ 'ਚ ਆ ਗਈਆਂ। ਫਿਰ ਨੌ ਕੁ ਦਾ ਟਾਈਮ ਹੋ ਚੁੱਕਿਆ ਸੀ। ਫਿਰ ਸਾਡੀ ਸੀਨੀਅਰ ਦੀਦੀਆਂ ਸਾਡੇ ਰੂਮ 'ਚ ਆ ਗਈਆਂ ਤੇ ਬੜੇ ਹੀ ਪਿਆਰ ਨਾਲ ਸਾਡੇ ਨਾਲ ਗੱਲਬਾਤ ਕਰਦੀਆਂ ਰਹੀਆਂ ਤੇ ਸਾਨੂੰ ਸਮਝਾਇਆ ਕਿ ਰੋਣਾ ਨਹੀਂ। ਫਿਰ ਰੂਮ ਦੀ ਲਾਈਟ ਚਲੀ ਗਈ। ਜੂਨ ਦਾ ਮਹੀਨਾ ਸੀ ਤੇ ਆਪ ਸਭ ਨੂੰ ਤਾਂ ਪਤਾ ਹੀ ਹੈ, ਜੂਨ ਦੇ ਮਹੀਨੇ 'ਚ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਫਿਰ ਅਸੀਂ ਬਿਨਾਂ ਲਾਈਟ ਤੋਂ ਸੌਣ ਦੀ ਕੋਸ਼ਿਸ਼ ਕੀਤੀ, ਪਰ ਨੀਂਦ ਆਉਣ ਦਾ ਨਾਮ ਹੀ ਨਹੀਂ ਸੀ ਲੈ ਰਹੀ। ਫਿਰ ਰਮਨ ਤੇ ਪ੍ਰੀਤ ਜਾ ਕੇ ਪੌੜੀਆਂ 'ਤੇ ਬੈਠੀਆਂ ਕਾਫੀ ਗੱਲਾਂ ਕਰਦੀਆਂ ਰਹੀਆਂ। ਉਹਨਾਂ ਨੂੰ ਦੇਖ ਕੇ ਕੋਈ ਕਹਿ ਹੀ ਨਹੀਂ ਸੀ ਸਕਦਾ ਕਿ ਇਹ ਅਜਨਬੀ ਹਨ। ਇੱਦਾਂ ਲੱਗਦਾ ਸੀ ਜਿੱਦਾਂ ਪਤਾ ਨਹੀਂ ਕਦੋਂ ਕੁ ਦੀਆਂ ਜਾਣ ਪਛਾਣ ਦੀਆਂ ਹੋਣ। ਫਿਰ ਟਾਈਮ ਕਾਫੀ ਹੋ ਚੁੱਕਿਆ ਸੀ ਤੇ ਲਾਈਟ ਵੀ ਆ ਚੁੱਕੀ ਸੀ। ਫਿਰ ਉਹ ਜਾ ਕੇ ਆਪਣੇ ਆਪਣੇ ਬੈੱਡ 'ਤੇ ਲੇਟ ਗਈਆਂ ਅਤੇ ਜਲਦੀ ਹੀ ਸੌਂ ਗਈਆਂ। ਫਿਰ ਛੇ ਕੁ ਵਜੇ ਪੀਟੀ ਲਈ ਵਿਸਲ ਹੋਈ ਤੇ ਜਲਦੀ ਜਲਦੀ ਉੱਠ ਕੇ ਪ੍ਰੀਤ, ਰਮਨ ਤੇ ਬਾਕੀ ਦੀਆਂ ਰੂਮਮੇਟਸ ਵੀਰਪਾਲ, ਰਮਨ, ਕੋਮਲ ਸਭ ਮਾਰਨਿੰਗ ਪੀਟੀ ਲਈ ਚਲੀਆਂ ਗਈਆਂ ਤੇ ਫਿਰ ਅੱਧਾ ਕੁ ਘੰਟਾ ਉੱਥੇ ਸਾਨੂੰ ਪੀਟੀ ਕਰਵਾਈ ਗਈ। ਹੁਣ ਪਸੀਨਾ ਆ ਚੁੱਕਿਆ ਸੀ ਗਰਮੀ ਹੋਣ ਕਾਰਨ। ਹੁਣ ਜਾ ਕੇ ਉਹਨਾਂ ਸਭ ਨੇ ਨਹਾਉਣ ਅਤੇ ਸਕੂਲ ਲਈ ਤਿਆਰ ਹੋਣ ਬਾਰੇ ਸੋਚਿਆ। ਫਿਰ ਵਾਰੋ ਵਾਰੀ ਸਭ ਸਕੂਲ ਜਾਣ ਲਈ ਤਿਆਰ ਹੋਣ ਲੱਗ ਗਈਆਂ। ਉਦੋਂ ਪ੍ਰੀਤ ਨੂੰ ਖੁਦ ਦੀ ਗੁੱਤ ਵੀ ਨਹੀਂ ਸੀ ਕਰਨੀ ਆਉਂਦੀ। ਫਿਰ ਉਹ ਆਪਣੇ ਰੂਮਮੇਟਸ ਤੋਂ ਗੁੱਤ ਕਰਵਾ ਕੇ ਸਕੂਲ ਲਈ ਤਿਆਰ ਹੋ ਗਈ। ਫਿਰ ਮਾਰਨਿੰਗ ਦੇ ਬ੍ਰੇਕਫਾਸਟ ਦੀ ਵਿਸਲ ਤੇ ਉਹ ਮੈਸ 'ਚ ਚਲੀਆਂ ਗਈਆਂ। ਫਿਰ ਉਹ ਸਕੂਲ ਚਲੀਆਂ ਗਈਆਂ।
ਅੱਜ ਉਹਨਾਂ ਦਾ ਸਕੂਲ 'ਚ ਪਹਿਲਾ ਦਿਨ ਸੀ। ਥੋੜ੍ਹਾ ਡਰ ਵੀ ਸੀ ਕਿ ਪਤਾ ਨਹੀਂ ਬੱਚੇ ਕਿੱਦਾਂ ਦੇ ਹੋਣਗੇ ਕਲਾਸ 'ਚ ਅਤੇ ਟੀਚਰਸ ਵੀ। ਫਿਰ ਮਾਰਨਿੰਗ ਅਸੈਂਬਲੀ ਹੋਈ, ਜਿੱਥੇ ਪ੍ਰਿੰਸੀਪਲ ਸਰ ਨੇ ਬੱਚਿਆਂ ਨਾਲ ਕਾਫੀ ਗੱਲਾਂ ਕੀਤੀਆਂ ਅਤੇ ਨਿਊ ਸਟੂਡੈਂਟਸ ਲਈ ਇੱਕ ਕੰਫਰਟੇਬਲ ਜ਼ੋਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਜੋ ਬੱਚੇ ਜਲਦੀ ਹੀ ਇੱਕ ਦੂਸਰੇ ਨਾਲ ਘੁਲ ਮਿਲ ਜਾਣ ਅਤੇ ਉਹਨਾਂ ਨੂੰ ਰਹਿਣ 'ਚ ਕੋਈ ਦਿੱਕਤ ਨਾ ਹੋਵੇ। ਅਸੈਂਬਲੀ ਤੋਂ ਬਾਅਦ ਸਭ ਆਪਣੀਆਂ ਆਪਣੀਆਂ ਕਲਾਸਿਸ ਵਿੱਚ ਚਲੇ ਗਏ। ਸਾਡੀ ਕਲਾਸ ਫਸਟ ਫਲੋਰ 'ਤੇ ਸੀ ਅਤੇ ਜੇ ਸੈਕਸ਼ਨ ਸੀ ਸਾਡਾ, ਜਾਣੀ ਕਿ ਪ੍ਰੀਤ ਦਾ। ਫਿਰ ਕਲਾਸ 'ਚ ਸਭ ਬੱਚੇ ਆ ਚੁੱਕੇ ਸਨ। ਫਿਰ ਇੱਕ ਸਰਦਾਰ ਸਰ, ਜਿਨ੍ਹਾਂ ਦਾ ਚਿਹਰਾ ਹਸਮੁਖ ਕਰਦਾ ਸੀ, ਕਿਉਂਕਿ ਉਹ ਹਸਮੁਖ ਸੁਭਾਅ ਦੇ ਮਾਲਕ ਸਨ, ਜੋ ਸਾਡੇ ਇੰਚਾਰਜ ਸੁਖਵਿੰਦਰ ਸਰ ਸਨ। ਫਿਰ ਉਹਨਾਂ ਦੇ ਕਲਾਸ 'ਚ ਆਉਣ ਸਾਰ ਸਭ ਨੇ ਉਹਨਾਂ ਨੂੰ ਗੁੱਡ ਮਾਰਨਿੰਗ ਵਿਸ਼ ਕੀਤੀ। ਫਿਰ ਸਾਡੀ ਅਟੈਂਡੈਂਸ ਲਗਾਈ ਗਈ ਅਤੇ ਬਾਅਦ 'ਚ ਸਾਡੀ ਇੰਟਰੋਡਕਸ਼ਨ ਲਈ ਗਈ ਸਭ ਦੀ। ਮੈਨੂੰ ਉਸ ਦਿਨ ਤੋਂ ਹੀ ਉਹ ਬਹੁਤ ਵਧੀਆ ਟੀਚਰ ਲੱਗਣ ਲੱਗ ਗਏ ਸਨ, ਕਿਉਂਕਿ ਉਹ ਜਦੋਂ ਬੋਲਦੇ ਸਨ ਤਾਂ ਸਮਝੋ ਜਿੱਦਾਂ ਮੂੰਹ 'ਚੋਂ ਖੰਡ ਗਿਰਦੀ ਹੋਵੇ। ਉਹ ਸਰਦਾਰ ਸਨ ਅਤੇ ਉਹਨਾਂ ਦਾ ਅੰਮ੍ਰਿਤ ਵੀ ਛਕਿਆ ਹੋਇਆ ਸੀ। ਉਹ ਸਾਨੂੰ ਅਕਾਊਂਟਸ ਪੜ੍ਹਾਉਂਦੇ ਸਨ। ਫਿਰ ਹੌਲੀ ਹੌਲੀ ਕਰਕੇ ਸਭ ਟੀਚਰਸ ਆਏ, ਇੰਟਰੋਡਕਸ਼ਨ ਲਈ ਅਤੇ ਆਪਣੀ ਇੰਟਰੋਡਕਸ਼ਨ 'ਤੇ ਥੋੜ੍ਹਾ ਬਹੁਤ ਕੰਮ ਕਰਵਾ ਕੇ ਚਲੇ ਗਏ। ਪ੍ਰੀਤ ਪੰਜਾਬੀ ਮੀਡੀਅਮ ਸਕੂਲ 'ਚ ਪੜ੍ਹੀ ਹੋਈ ਸੀ, ਪਰ ਇੱਥੇ ਤਾਂ ਸਾਰੀ ਪੜ੍ਹਾਈ ਹੀ ਇੰਗਲਿਸ਼ 'ਚ ਸੀ। ਉਸਦੇ ਸਭ ਕੁਝ ਸਿਰ ਉੱਪਰੋਂ ਲੰਘ ਗਿਆ ਸੀ। ਹੁਣ ਉਹ ਰੋਣ ਹਾਕੀ ਹੋ ਚੁੱਕੀ ਸੀ। ਕਰਦੇ ਕਰਾਉਂਦੇ ਮਸਾਂ ਇਹ ਦਿਨ ਲੰਘਿਆ ਸੀ। ਫਿਰ ਛੁੱਟੀ ਹੋ ਗਈ ਅਤੇ ਅਸੀਂ ਸਭ ਹੋਸਟਲ ਆ ਗਏ। ਫਿਰ ਲੰਚ ਕੀਤਾ, ਮੈਸ ਜਾ ਕੇ ਕੁਝ ਟਾਈਮ ਰੈਸਟ ਕੀਤਾ। ਫਿਰ ਓਨੇ ਟਾਈਮ ਨੂੰ ਗੇਮ ਪੀਰੀਅਡ ਦੀ ਵਿਸਲ ਹੋ ਗਈ ਸੀ ਅਤੇ ਸਭ ਨੂੰ ਫਿਰ ਇੱਕ ਜਗ੍ਹਾ ਇਕੱਠੇ ਕਰਕੇ ਸਾਰੇ ਰੂਲਜ਼ ਰੈਗੂਲੇਸ਼ਨਜ਼ ਦੱਸੇ ਗਏ, ਸਪੈਸ਼ਲੀ ਨਿਊ ਸਟੂਡੈਂਟਸ ਨੂੰ ਕਿ ਕਿੱਦਾਂ ਰਹਿਣਾ ਹੈ, ਕਿੱਦਾਂ ਡਿਸਪਲਿਨ ਮੇਨਟੇਨ ਕਰਨਾ ਹੈ, ਹੋਸਟਲ 'ਚ ਰੋਣਾ ਨਹੀਂ, ਸਭ ਨੂੰ ਦੋਸਤ ਸਮਝਣਾ। ਅੱਧੇ ਘੰਟੇ ਦੇ ਲੈਕਚਰ ਤੋਂ ਬਾਅਦ ਸਭ ਨੂੰ ਰੂਮ 'ਚ ਭੇਜ ਦਿੱਤਾ ਗਿਆ। ਫਿਰ ਆ ਕੇ ਘੰਟਾ ਕੁ ਸੁੱਤੇ ਅਸੀਂ ਸਭ ਰੂਮ ਵਾਲੇ ਅਤੇ ਫਿਰ ਉੱਠ ਕੇ ਕੱਪੜੇ ਧੋਤੇ ਅਤੇ ਸਕੂਲ ਤੋਂ ਮਿਲਿਆ ਹੋਇਆ ਕੰਮ ਕੀਤਾ। ਹੁਣ ਪੂਰੀ ਸ਼ਾਮ ਹੋ ਚੁੱਕੀ ਸੀ, ਸੂਰਜ ਢਲ ਚੁੱਕਾ ਸੀ। ਸ਼ਾਮ ਹੁੰਦੇ ਹੀ ਘਰ ਦੀ ਯਾਦ ਆਉਣ ਲੱਗ ਜਾਂਦੀ ਸੀ ਬਹੁਤ। ਪ੍ਰੀਤ ਸ਼ਾਮ ਨੂੰ ਫਿਰ ਰੋਣ ਲੱਗ ਜਾਂਦੀ ਇੱਕ ਕੋਨੇ 'ਚ ਬੈਠ ਕੇ, ਕਿਉਂਕਿ ਉਸਦਾ ਉਸਦੇ ਮੋਮ ਡੈਡ ਬਿਨਾਂ ਦਿਲ ਨਹੀਂ ਸੀ ਲੱਗਦਾ ਅਤੇ ਇੱਕ ਸਭ ਕੁਝ ਉੱਪਰੋਂ ਲੰਘ ਜਾਂਦਾ ਸੀ ਜੋ ਪੜ੍ਹਾਇਆ ਗਿਆ ਸੀ ਸਕੂਲ 'ਚ। ਹੁਣ ਨਾ ਤਾਂ ਉਹ ਛੱਡ ਕੇ ਜਾ ਸਕਦੀ ਸੀ ਹੋਸਟਲ ਅਤੇ ਨਾ ਹੀ ਇੱਥੇ ਰਹਿ ਸਕਦੀ ਸੀ। ਐਸੇ ਸੋਚ ਸੋਚਦੇ ਨੂੰ ਕਦੋਂ ਡਿਨਰ ਦਾ ਟਾਈਮ ਹੋ ਗਿਆ ਸੀ, ਉਸ ਨੂੰ ਪਤਾ ਹੀ ਨਾ ਲੱਗਾ। ਫਿਰ ਰਮਨ ਆਈ, ਉਸ ਨੂੰ ਖਾਣਾ ਖਿਲਾਉਣ ਲਈ ਲੈ ਕੇ ਗਈ।
ਉਸ ਨੂੰ ਨਾਲ ਫਿਰ ਖਾਣਾ ਖਾ ਕੇ ਆ ਕੇ ਉਹ ਸੌਂ ਗਈਆਂ। ਸਮਾਂ ਆਪਣੀ ਚਾਲ ਚੱਲਦਾ ਗਿਆ। ਹੁਣ ਉਸਨੂੰ ਥੋੜ੍ਹਾ ਥੋੜ੍ਹਾ ਸਮਝ ਵੀ ਆਉਣ ਲੱਗ ਗਿਆ ਸੀ ਜੋ ਵੀ ਉਸਨੂੰ ਕਲਾਸ 'ਚ ਪੜ੍ਹਾਇਆ ਜਾਂਦਾ ਸੀ, ਕਿਉਂਕਿ ਹੁਣ ਉਸਨੇ ਵੀ ਮਨ ਲਾ ਕੇ ਪੜ੍ਹਨਾ ਜੋ ਸ਼ੁਰੂ ਕਰ ਦਿੱਤਾ ਸੀ ਤੇ ਹੁਣ ਤਾਂ ਉਸਨੇ ਹੋਸਟਲ ਵਿੱਚ ਹੋਰ ਵੀ ਬਹੁਤ ਸਹੇਲੀਆਂ ਬਣਾ ਲਈਆਂ ਸਨ। ਜ਼ਿਆਦਾਤਰ ਟਾਈਮ ਹੁਣ ਉਹ ਉਹਨਾਂ ਨਾਲ ਹੀ ਰਹਿੰਦੀ ਤੇ ਰਮਨ ਵੀ ਆਪਣੀਆਂ ਨਵੀਆਂ ਸਹੇਲੀਆਂ ਨਾਲ। ਹੁਣ ਦੋਨੋਂ ਘੱਟ ਹੀ ਇਕੱਠੀਆਂ ਹੁੰਦੀਆਂ। ਫਿਰ ਇੱਦਾਂ ਹੀ ਚੱਲਦਾ ਰਿਹਾ। ਪ੍ਰੀਤ ਨੇ ਵਾਰਡਨ ਨੂੰ ਕਹਿ ਕੇ ਰੂਮ ਬਦਲ ਲਿਆ ਤੇ ਹੁਣ ਉਹ ਆਪਣੀਆਂ ਨਵੀਆਂ ਸਹੇਲੀਆਂ ਨਾਲ ਹੀ ਰਹਿਣ ਲੱਗ ਗਈ। ਸਵਰਨ, ਸੰਜੋਲੀ, ਦਵਿੰਦਰ, ਸਿਮਰਨ, ਅਮਨ ਤੇ ਕੋਮਲ ਸਭ ਆਪਸ ਵਿੱਚ ਜਲਦੀ ਹੀ ਘੁਲ ਮਿਲ ਗਈਆਂ ਤੇ ਖੁਸ਼ੀ-ਖੁਸ਼ੀ ਰਹਿਣ ਲੱਗੀਆਂ। ਫਿਰ ਕੁਝ ਵਕਤ ਬਾਅਦ ਹੀ ਨਿੱਕੀ ਨਿੱਕੀ ਗੱਲ 'ਤੇ ਲੜਾਈ ਹੋਣ ਲੱਗ ਗਈ ਉਹਨਾਂ ਦੀ ਆਪਸ ਵਿੱਚ, ਪਰ ਉਹਨਾਂ ਦੇ ਪਿਆਰ 'ਚ ਕੋਈ ਫਰਕ ਨਹੀਂ ਸੀ ਪਿਆ। ਫਿਰ ਸਭ ਤੋਂ ਪਹਿਲਾਂ ਅਮਨ ਦਾ ਹੈਪੀ ਬਰਥਡੇ ਆਇਆ। ਉਹਨਾਂ ਸਭ ਸਹੇਲੀਆਂ ਨੇ ਅਮਨ ਲਈ ਕੁਝ ਸਪੈਸ਼ਲ ਕਰਨ ਦੀ ਸੋਚੀ ਤੇ ਕੰਟੀਨ 'ਚੋਂ ਜਾ ਕੇ ਕੁਰਕੁਰੇ, ਚਿਪਸ ਤੇ ਹੋਰ ਵੀ ਕਾਫੀ ਸਮਾਨ ਲੈ ਆਂਦਾ ਖਾਣ ਨੂੰ। ਸ਼ਾਮ ਨੂੰ ਹੀ ਰਾਤ ਨੂੰ ਡਿਨਰ ਤੋਂ ਬਾਅਦ ਸਟੱਡੀ ਪੀਰੀਅਡ ਤੱਕ ਨਾਰਮਲੀ ਰਿਹਾ, ਕਿਉਂਕਿ ਸਟੱਡੀ ਪੀਰੀਅਡ 'ਚ ਚੈਕਿੰਗ ਹੁੰਦੀ ਸੀ ਹਰ ਇੱਕ ਰੂਮ ਦੀ ਕਿ ਬੱਚੇ ਪੜ੍ਹ ਰਹੇ ਨੇ ਜਾਂ ਨਹੀਂ। ਇਸ ਲਈ ਸਭ ਧਿਆਨ ਨਾਲ ਆਪਣਾ ਆਪਣਾ ਕੰਮ ਕਰਦੇ ਰਹੇ। ਹੁਣ ਸਟੱਡੀ ਪੀਰੀਅਡ ਖਤਮ ਹੋਣ ਵਾਲਾ ਸੀ ਤੇ ਉਹ ਪਲ ਆਉਣ ਵਾਲਾ ਸੀ ਜਿਸ ਦੀ ਸਭ ਨੂੰ ਉਡੀਕ ਸੀ, ਕਿਉਂਕਿ ਸਕੂਲ ਕਾਲਜ 'ਚ ਤਾਂ ਬਰਥਡੇ ਪਾਰਟੀ ਸਪੈਸ਼ਲ ਹੁੰਦੀ ਸੀ। ਫਿਰ ਅਮਨ ਨੂੰ ਬਹਾਨੇ ਨਾਲ ਬਾਹਰ ਭੇਜਤਾ ਰੂਮ 'ਚੋਂ ਤੇ ਸਭ ਨੇ ਮਿਲ ਕੇ ਰੂਮ ਨੂੰ ਥੋੜ੍ਹਾ ਬਹੁਤ ਡੈਕੋਰੇਟ ਕਰਿਆ ਤੇ ਖਾਣ ਪੀਣ ਵਾਲਾ ਸਮਾਨ ਸਜਾ ਕੇ ਰੱਖ ਦਿੱਤਾ। ਬਾਅਦ 'ਚ ਅਮਨ ਵੀ ਆ ਗਈ, ਲਾਈਟ ਆਫ ਕੀਤੀ ਹੋਈ ਸੀ ਤੇ ਚੇਅਰ 'ਤੇ ਰੱਖ ਕੇ ਟਾਰਚ ਔਨ ਕਰੀਆਂ ਹੋਈਆਂ ਸੀ, ਜਿਸ ਨਾਲ ਰੂਮ ਕਾਫੀ ਵਧੀਆ ਲੱਗ ਰਿਹਾ ਸੀ ਤੇ ਸਭ ਨੂੰ ਉਸਨੂੰ ਉੱਚੀ ਉੱਚੀ ਬਰਥਡੇ ਵਿਸ਼ ਕੀਤਾ ਤੇ ਉਸ ਦਾ ਮੂੰਹ ਮਿੱਠਾ ਕਰਵਾਇਆ ਤੇ ਇਹ ਸਭ ਦੇਖ ਕੇ ਉਹ ਭਾਵੁਕ ਹੋ ਗਈ, ਕਿਉਂਕਿ ਉਹ ਆਪਣੇ ਮੋਮ ਡੈਡ ਨੂੰ ਬਹੁਤ ਮਿਸ ਕਰ ਰਹੀ ਸੀ ਉਸ ਦਿਨ। ਤੇ ਸਭ ਨੂੰ thank you ਬੋਲਦੀ ਹੋਈ, ਗਲ ਲਗਾਉਂਦੀ ਹੋਈ। ਉਹ ਦਿਨ ਜ਼ਿੰਦਗੀ 'ਚ ਕਦੇ ਵੀ ਨਾ ਭੁੱਲਣ ਵਾਲਾ ਦਿਨ ਸੀ ਤੇ ਸਭ ਨੇ ਆਪਣੀ ਹੈਸੀਅਤ ਅਨੁਸਾਰ ਉਸਨੂੰ ਗਿਫਟ ਦਿੱਤੇ। ਕਿਸੇ ਨੇ ਈਅਰਿੰਗਜ਼ ਤੇ ਕਿਸੇ ਨੇ ਰੁਮਾਲ ਦੇ ਕੇ ਉਹਦਾ ਦਿਨ ਹੋਰ ਵੀ ਸਪੈਸ਼ਲ ਬਣਾਇਆ ਸੀ। ਫਿਰ ਅੰਤਾਕਸ਼ਰੀ ਖੇਡੀ ਗਈ ਅਤੇ ਟਰੁੱਥ ਔਰ ਡੇਅਰ ਖੇਲ ਕੇ ਖੂਬ ਇੰਜੋਏ ਕੀਤਾ। ਇੱਦਾਂ ਉਹ ਦਿਨ ਸਭ ਲਈ ਯਾਦਗਾਰ ਬਣ ਗਿਆ।
ਦਵਿੰਦਰ ਇੱਕ ਚੁੱਪਚਾਪ ਰਹਿਣ ਵਾਲੀ ਰਾਮਗੜ੍ਹੀਆ ਲੜਕੀ ਸੀ, ਜਿਸ ਦਾ ਪਿਤਾ ਦਾ ਸਾਇਆ ਉਸਦੇ ਸਿਰ 'ਤੇ ਨਹੀਂ ਸੀ ਤੇ ਉਸਦੀ ਮਾਤਾ ਪੜ੍ਹੀ ਲਿਖੀ ਸੂਝਵਾਨ ਔਰਤ ਸੀ, ਜੋ ਦਵਿੰਦਰ ਦੇ ਛੋਟੇ ਭਰਾ ਨੂੰ ਤੇ ਦਵਿੰਦਰ ਨੂੰ ਬੜੀ ਮੁਸ਼ਕਲ ਨਾਲ ਪੜ੍ਹਾ ਰਹੀ ਸੀ। ਤੇ ਉਸ ਤੋਂ ਉਲਟ ਸੀ ਸਿਮਰਨ, ਸਾਰਾ ਦਿਨ ਚੁੱਪ ਨਾ ਹੋਣ ਵਾਲੀ। ਸਿਮਰਨ ਜੋ ਆਪਣੇ ਮਾਂ ਦਾ ਬਾਪ ਦੇ ਸਿਰ 'ਤੇ ਐਸ਼ ਕਰਦੀ ਸੀ, ਸਾਰਾ ਦਿਨ ਹੋਸਟਲ 'ਚ ਘੁੰਮਦੀ ਰਹਿੰਦੀ ਬੇਫਿਕਰ ਹੋ ਕੇ, ਕਿਉਂਕਿ ਉਸਦੇ ਪਾਪਾ ਐਨ ਆਰ I ਸੀ ਤੇ ਉਹ ਆਪਣੇ ਮਾਂ-ਬਾਪ ਦੀ ਵਿਗੜੀ ਹੋਈ ਔਲਾਦ ਸੀ। ਸਵਰਨ ਤੇ ਅਮਨ ਦੋਨੋਂ ਹੀ ਸੁਭਾਅ ਸੁਭਾਅ ਦੀਆਂ ਠੀਕ ਸਨ, ਪਰ ਸੰਜੋਲੀ ਨਾਲ ਉਹਨਾਂ ਦੀ ਘੱਟ ਹੀ ਬਣਦੀ ਸੀ, ਕਿਉਂਕਿ ਉਹ ਬਹੁਤ ਕੰਜੂਸ ਸੀ ਤੇ ਹਰ ਇੱਕ ਗੱਲ ਮੂੰਹ 'ਤੇ ਕਹਿ ਦਿੰਦੀ ਸੀ ਸਾਹਮਣੇ ਵਾਲੇ ਨੂੰ ਬਿਨਾਂ ਡਰੇ। ਹੁਣ ਸਭ ਨੂੰ ਪਤਾ ਚੱਲ ਗਿਆ ਸੀ ਕਿ ਕੁਝ ਕੁ ਦਿਨਾਂ ਤੱਕ ਰੱਖੜੀ ਦੀਆਂ ਛੁੱਟੀਆਂ ਹੋਣ ਵਾਲੀਆਂ ਸਨ, ਕਿਉਂਕਿ ਇਹ ਅਨਾਉਂਸਮੈਂਟ ਵੀ ਸਕੂਲ ਦੀ ਅਸੈਂਬਲੀ 'ਚ ਹੋ ਚੁੱਕੀ ਸੀ। ਸਭ ਬਹੁਤ ਖੁਸ਼ ਸਨ। ਸਭ ਬੇਸਬਰੀ ਨਾਲ ਛੁੱਟੀਆਂ ਦੀ ਉਡੀਕ ਕਰਨ ਲੱਗੇ, ਕਿਉਂਕਿ ਇਸ ਦਿਨ ਦਾ ਸਭ ਨੂੰ ਬਹੁਤ ਚਾਅ ਸੀ। ਟਾਈਮ ਤਾਂ ਹੁਣ ਜਿਵੇਂ ਰੁਕ ਹੀ ਗਿਆ ਸੀ। ਫਿਰ ਉਹ ਦਿਨ ਵੀ ਆ ਹੀ ਗਿਆ। ਸਭ ਬਹੁਤ ਖੁਸ਼ ਦਿਖਾਈ ਦੇ ਰਹੇ ਸਨ, ਕਿਉਂਕਿ ਅੱਜ ਸਭ ਨੂੰ ਚਾਰ ਛੁੱਟੀਆਂ ਹੋਣੀਆਂ ਸੀ ਰੱਖੜੀ ਕਰਕੇ। ਫਿਰ ਹੌਲੀ ਹੌਲੀ ਸਭ ਦੇ ਮਾਂ-ਬਾਪ ਆ ਕੇ ਬੱਚਿਆਂ ਨੂੰ ਨਾਲ ਲੈ ਕੇ ਗਏ। ਐਂਟਰੀ ਗੇਟ 'ਤੇ ਬਹੁਤ ਭੀੜ ਸੀ ਮਾਂ-ਬਾਪ ਅਤੇ ਬੱਚਿਆਂ ਦੀ। ਫਿਰ ਕੋਮਲ ਅਤੇ ਉਸ ਦੀਆਂ ਸਹੇਲੀਆਂ ਨੇ ਜਾ ਕੇ ਹੋਸਟਲ 'ਚੋਂ ਆਪਣਾ ਜ਼ਰੂਰੀ ਸਮਾਨ ਲਿਆ ਅਤੇ ਘਰ ਵੱਲ ਨੂੰ ਚੱਲ ਪਏ। ਅਖੀਰ ਅੱਧੇ ਘੰਟੇ ਦੀ ਉਡੀਕ ਬਾਅਦ ਸਾਡੀ ਐਂਟਰੀ ਹੋਈ ਤੇ ਅਸੀਂ ਬੱਸ ਫੜ ਕੇ ਫਿਰੋਜ਼ਪੁਰ ਕੈਂਟ ਬੱਸ ਸਟੈਂਡ 'ਤੇ ਗਏ ਤੇ ਰਿਕਸ਼ਾ ਲੈ ਕੇ ਰੇਲਵੇ ਸਟੇਸ਼ਨ 'ਤੇ ਪਹੁੰਚੇ। ਹੁਣ ਸ਼ਾਮ ਹੋਣ ਵਾਲੀ ਸੀ। ਉਹਨਾਂ ਨੇ ਪੰਜ ਵਾਲੀ ਟ੍ਰੇਨ 'ਤੇ ਜਾਣਾ ਸੀ। ਫਿਰ ਉਹਨਾਂ ਨੇ ਟਿਕਟ ਲਈ। ਕੁਝ ਟਾਈਮ ਬਾਅਦ ਹੀ ਟ੍ਰੇਨ ਆ ਗਈ ਤੇ ਉਹ ਖੁਸ਼ੀ-ਖੁਸ਼ੀ ਆਪਣੇ ਘਰ ਪਹੁੰਚ ਗਈ। ਸਭ ਨੂੰ ਮਿਲੀ, ਸਭ ਬਹੁਤ ਖੁਸ਼ ਸਨ, ਕਿਉਂਕਿ ਉਹ ਉਹਨਾਂ ਦੀ ਲਾਡਲੀ ਸੀ। ਤੇ ਸਭ ਰਾਤ ਦੀ ਰੋਟੀ ਖਾ ਕੇ ਜਲਦੀ ਹੀ ਸੌਂ ਗਏ ਥਕਾਵਟ ਹੋਣ ਕਾਰਨ। ਇਹ ਸੀ ਜੀ ਕਹਾਣੀ ਦਾ ਭਾਗ ਛੇਵਾਂ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ comment ਜ਼ਰੂਰ ਕਰਨਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।